ਆਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੇ ਇੱਕ Traffic ਮੁਲਾਜ਼ਮ ਦੀ, ਜਿਹਦਾ ਨਾਮ ਹੈ ਦਲਜੀਤ ਸਿੰਘ, ਜੋ ਜਿਸ ਨੇ ਪਿੱਛੇ ਤੁਹਾਨੂੰ ਨਸ਼ਾ ਤਸਕਰਾਂ ਦੀ ਗੱਡੀ ਦਾ ਪਿੱਛਾ ਕੀਤਾ ਤੇ ਉਸ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨ ਕਰਨ ਦੇ ਵਿੱਚ ਅ, ਸਫਲਤਾ ਵੀ ਹਾਸਲ ਕੀਤੀ। ਲੇਕਿਨ ਇੱਕ ਹੋਰ ਵੀਡੀਓ ਜਿਹੜੀ ਹੈ ਉਹਨਾਂ ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹ ਨਸ਼ਾ ਤਸਕਰਾਂ ਦੀ ਗੱਡੀ ਜਿਹੜੀ ਆਪਣੀ ਗੱਡੀ ਮਗਰ ਲਗਾਈ ਹੈ, ਲੇਕਿਨ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਦੀ ਗੱਡੀ ਵਿੱਚ ਫੇਂਟ ਮਾਰਦੇ ਆ, ਕਿਸ ਤਰ੍ਹਾਂ ਉਹਨਾਂ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਇਹ ਤਸਵੀਰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰ੍ਹਾਂ Traffic ਮੁਲਾਜ਼ਮ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਦਲਜੀਤ ਦੀ ਤਾਰੀਫ ਕਰਨੀ ਪਏਗੀ Traffic ਮੁਲਾਜ਼ਮ ਦੀ, ਕਿਉਂਕਿ ਉਸਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਇਸ ਨਸ਼ਾ ਤਸਕਰਾਂ ਨੂੰ ਤਾਂ ਵੀ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਘੇਰਿਆ ਤੇ ਅੱਗੇ ਜਾ ਕੇ ਗੱਡੀ ਰੋਕੀ। ਲੇਕਿਨ ਪਹਿਲੇ ਦੇਖੋ ਵੀਡੀਓ। ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਕਸਰ Ludhiana ਪੁਲਿਸ ਦੇ ਉੱਤੇ, Traffic police ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ, ਕਈ ਵਾਰ ਰਿਸ਼ਵਤ ਦੇ, ਕਈ ਵਾਰ ਅ, ਅ, ਕਿਹਾ ਜਾਂਦਾ ਹੈ ਕਿ ਉਹਨਾਂ ਨੇ ਦ- ਅ, ਦੂਜੀ ਸਾਈਡ ਦਾ ਪੱਖ ਲੈ ਲਿਆ। ਲੇਕਿਨ ਕਈ ਵਾਰ ਸਮਾਜ ਦੇ ਵਿੱਚ ਅੱਛੀ ਵੀਡੀਓ ਵੀ ਜਿਹੜੀ ਸਾਹਮਣੇ ਆਉਂਦੀ, ਜਿੱਥੇ ਵਿੱਚ ਉਹ ਉਸਨੇ ਪਰਿਵਾਰ ਨੂੰ ਇੱਕ ਪਾਸੇ ਰੱਖ ਕੇ ਤੇ ਆਪਣੀ ਡਿਊਟੀ ਨੂੰ ਇੱਕ ਪਾਸੇ ਰੱਖ ਕੇ ਡਿਊਟੀ ਤਨਦੇਹੀ ਨਾਲ ਕਰਦੇ ਨਜ਼ਰ ਆਇਆ ਤੇ ਉਸ ਤੋਂ ਬਾਅਦ ਨਸ਼ਾ ਤਸਕਰਾਂ ਨੂੰ ਕਿਸ ਤਰ੍ਹਾਂ ਆਪਣੀ ਗੱਡੀ ਲਗਾ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਤੁਹਾਨੂੰ ਤਸਵੀਰ ਦੇਖੀ ਤੁਸੀਂ, ਜਿਹਦੇ ਵਿੱਚ ਉਹਦੇ ਉੱਤੇ ਗੱਡੀ ਚੜ੍ਹਾਉਣ ਤੱਕ ਦੀ ਕੋਸ਼ਿਸ਼ ਕੀਤੀ। ਲੇਕਿਨ ਇਹ ਵੀਡੀਓ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰ੍ਹਾਂ ਇੱਕ ਪਾਸੇ Traffic ਨੂੰ ਸੁਚਾਰੂ ਰੂਪ ਤੇ ਚਾਲੂ ਕਰਨਾ ਤੇ ਦੂਜੀ ਤਰਫ ਤੋਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨਾ। ਇੱਕ ਕਾਬਲੇ ਤਾਰੀਫ ਜਿਹੜੀ ਵੀਡੀਓ ਇਸ ਸਮੇਂ ਦਲਜੀਤ ਨੇ ਸਾਨੂੰ ਆਪਣੇ ਫੋਨ ਤੋਂ ਭੇਜੀ ਸੀਗੀ। ਲੇਕਿਨ ਇਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿਸ ਤਰ੍ਹਾਂ ਬਹਾਦਰ ਪੁਲਿਸ ਵਾਲੇ ਨੇ ਕਿਸ ਤਰ੍ਹਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਕਾਫੀ ਨਸ਼ੀਲਾ ਪਦਾਰਥ ਵੀ ਮਿਲਿਆ। ਲੇਕਿਨ ਹੁਣ ਡੀਜੀਪੀ ਗੌਰਵ ਯਾਦਵ ਅਤੇ ਪੁਲਿਸ ਕਮਿਸ਼ਨਰ Ludhiana ਨੂੰ ਅਪੀਲ ਵੀ ਕੀਤੀ ਜਾਊਗੀ ਕਿ ਇਹਨਾਂ ਨੂੰ ਮੁਲਾਜ਼ਮਾਂ ਨੂੰ ਇੱਕ ਡਿਸਕ ਜ਼ਰੂਰ ਦਿਲਾਈ ਜਾਵੇ। Ludhiana ਤੋਂ ਕੈਮਰਾਮੈਨ ਦੇ ਨਾਲ ਵਿਸ਼ਾਲ ਕਪੂਰ, Ludhiana Live।